ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਅਸੀਂ ਵੇਖਾਂਗੇ ਜੀ ਦੁਨੀਆ ਦਾ ਸਭ ਤੋਂ ਉੱਚਾ ਤੇ ਕਮਰੇ ਦੇ ਵਿੱਚ ਬੰਦ ਜਿਹੜਾ ਵਾ ਜੰਗਲ, ਠੀਕ ਹੈ ਜੀ। ਇਹ ਜੰਗਲ ਬਹੁਤ ਵੱਡਾ ਵਾ ਤੇ ਇੱਕ ਪਹਾੜ ਦੇ ਉੱਤੇ ਸਾਰੇ ਦਾ ਸਾਰਾ ਜਿਹੜਾ ਵਾ ਉਹ ਫੈਲਿਆ ਹੋਇਆ ਤੇ ਪੂਰੇ ਦਾ ਪੂਰਾ ਜਿਹੜਾ ਪਹਾੜ ਆ ਉਹ ਇੱਕ ਸ਼ੀਸ਼ੇ ਨੁਮਾ ਇਮਾਰਤ ਦੇ ਵਿੱਚ ਕਵਰ ਕੀਤਾ ਹੋਇਆ। ਤੇ ਚੱਲਦੇ ਹਾਂ ਆਪਾਂ ਅੰਦਰ ਨੂੰ। ਤੇ ਇਮਾਰਤ ਵਾਕਿਆ ਹੀ ਬਹੁਤ ਉੱਚੀ ਆ ਭਾਈ, ਹੈਂ, ਕਿੰਨਾ ਸ਼ੀਸ਼ਾ ਲਾਇਆ ਉੱਤੇ। ਬਾਕੀ ਰੁੱਖ ਬੂਟੇ ਇਹਨਾਂ ਨੇ ਵਰਲਡ ਦੇ ਸੁਣਿਆ ਵੀ ਹਰ ਕੰਟਰੀ ਦੇ ਵਿੱਚੋਂ ਬੂਟੇ ਮੰਗਾ ਕੇ ਇਹਨਾਂ ਨੇ ਤੇ ਇੱਥੇ ਲਾਏ ਹੋਏ ਆ। ਤੇ ਬਣਾਇਆ ਵੀ ਇਹਨਾਂ ਨੇ ਬਹੁਤ ਜ਼ਿਆਦਾ ਸੋਹਣੇ ਤਰੀਕੇ ਨਾਲ ਆ। ਤੇ Cloud Forest ਜਿਹੜਾ ਆਪਾਂ ਕਹਿੰਦੇ ਆ, ਇਹ ਲਾ ਲਓ ਵੀ ਜਿਹੜੇ ਉੱਚੇ ਪਹਾੜਾਂ ਦੇ ਉੱਤੇ ਜਿਹੜੇ ਜੜੀਆਂ ਬੂਟੀਆਂ ਜਿਹੀਆਂ ਹੁੰਦੀਆਂ ਨਾ, ਜਿੱਥੇ ਕਿ ਜਿਹੜੇ ਕਲਾਊਡ ਆ ਉਹ ਟੱਚ ਕਰਦੇ ਆ ਤੇ ਜ਼ਿਆਦਾਤਰ ਧੁੰਦ ਜਿਹੜੀ ਆ ਉਹ ਪਈ ਰਹਿੰਦੀ ਆ ਉੱਥੇ ਤੇ ਸਲਾਬ ਜਿਹੀ ਰਹਿਣੀ, ਤੇ ਉਹਨਾਂ ਏਰੀਆ ਦੇ ਵਿੱਚ ਜਿਹੜੇ ਰੁੱਖ ਬੂਟੇ ਹੁੰਦੇ ਆ ਤੇ ਇਹ ਉਹਨਾਂ ਵਿੱਚੋਂ ਬੂਟੇ ਇੱਥੇ ਲਾਏ ਹੋਏ ਆ ਸਾਰੇ ਦੇ ਸਾਰੇ। ਤੇ ਬਣਾਇਆ ਵੀ ਇਹਨਾਂ ਨੇ ਬਹੁਤ ਤਗੜਾ ਵਾ। ਤੇ ਇਹਨਾਂ ਨੇ ਉੱਪਰ ਤਾਂਹ ਤੱਕ ਜਾਣ ਵਾਸਤੇ ਵੀ ਰਸਤਾ ਵੀ ਬਣਾਇਆ। ਉੱਪਰ ਵੀ ਚੱਲਾਂਗੇ ਆਪਾਂ ਹੌਲੀ ਹੌਲੀ ਤੇ ਰਾਹ ਦੇ ਵਿੱਚ ਦੇਖਦੇ ਜਾਂਦੇ ਹਾਂ ਵੀ ਕਿੱਦਾਂ ਦਾ ਨਜ਼ਰ ਆਉਂਦਾ ਸਾਰਾ ਨਜ਼ਾਰਾ। ਆਹ ਤਾਂ ਕੋਈ ਨਵੀਂ ਚੀਜ਼ ਹੈ ਭਾਈ ਸਾਹਮਣੇ ਹੈ ਆਹ। ਤੇ ਕਲਾਊਡ ਵੀ ਇਹਨਾਂ ਨੇ ਛੱਡਤੇ ਆ ਭਾਈ, ਹੌਲੀ ਹੌਲੀ ਧੁੰਦ ਜਿਹੀ ਪੈਣੀ ਸ਼ੁਰੂ ਹੋ ਗਈ ਆ। ਤੇ ਐਂ ਪੂਰਾ ਸਿਆਲ ਵਾਲਾ ਨਜ਼ਾਰਾ ਦਿੱਤਾ ਪਿਆ ਇੱਥੇ ਇਹਨਾਂ ਨੇ, ਠੰਡਾ ਵੀ ਆ ਤੇ ਸਿਆਲ ਵਾਂਗੂ ਜਿੱਦਾਂ ਧੁੰਦ ਜਿਹੀ ਪੈਂਦੀ ਆ। ਤੇ ਕੁਝ ਕੁਝ ਆ ਪੰਛੀਆਂ ਦੀਆਂ ਜਿਹੜੀਆਂ ਇਹਨਾਂ ਨੇ ਛੋਟੀ ਛੋਟੀਆਂ ਕਿਰਤੀਆਂ ਜਿਹੀਆਂ ਬਣਾਈਆਂ, ਪਰ ਹੈ ਓਰੀਜਨਲ ਨਹੀਂ ਹੈਗੇ। ਤੇ ਏਰੀਆ ਬਹੁਤ ਜ਼ਿਆਦਾ ਸ਼ਾਨਦਾਰ ਹੈ ਭਾਈ ਇੱਥੇ ਹੈ ਆ, ਘੁੰਮਣ ਦਾ ਨਜ਼ਾਰਾ ਆਉਣ ਡਿਆ ਇੱਥੇ। ਤੇ ਇੰਜ ਜਾਪਦਾ ਜਿਵੇਂ ਐਮਾਜ਼ਨ ਦੇ ਜੰਗਲਾਂ 'ਚ ਘੁੰਮਦੇ ਪਏ ਆ। ਹਰ ਪਲਾਂਟ ਜਿਹੜਾ ਵਾ ਵੱਖਰੀ ਕਿਸਮ ਦਾ ਵਾ। ਤੇ ਆਹ ਵੇਖੋ, ਆਹ ਤੇ ਕੁਛ ਨਵੀਂ ਕਿਸਮ ਹੈ, ਪਹਿਲੀ ਵਾਰ ਹੀ ਦੇਖ ਰਹੇ ਆ। ਬੜੀ ਕਮਾਲ ਦੀ ਚੀਜ਼ ਹੈ ਭਾਈ। ਤੇ ਇੱਥੇ ਉੱਪਰ ਜਾਣ ਵਾਸਤੇ ਲਿਫਟ ਵੀ ਲੱਗੀ ਹੋਈ ਆ ਤੇ ਪੌੜੀਆਂ ਰਾਹੀਂ ਵੀ ਉੱਪਰ ਜਾ ਸਕਦੇ ਆ।
ਤੇ ਇਸ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਵਾਟਰਫਾਲ ਵਿਊ। ਇਹ ਜਿਹੜਾ ਪਾਣੀ ਡਿੱਗ ਰਿਹਾ ਸੀ ਥੱਲੇ, ਉਹਦਾ ਦੇਖਦੇ ਹਾਂ ਉੱਪਰੋਂ ਕਿੱਥੋਂ ਡਿੱਗਦਾ ਤੇ ਥੱਲੇ ਕਿਵੇਂ ਜਾਂਦਾ। ਤੇ ਹੈ ਕਿ ਨਹੀਂ ਪੂਰੇ ਦਾ ਪੂਰਾ ਐ ਪਹਾੜ ਵੇਖੋ ਵੀ ਸ਼ੀਸ਼ੇ ਦੀ ਬਿਲਡਿੰਗ ਦੇ ਵਿੱਚ ਬਣਾਇਆ, ਕਿੰਨਾ ਉੱਚਾ ਇੱਥੋਂ। ਤੇ ਆਹ ਇਹਨਾਂ ਨੇ ਇੱਕ ਬੜੀ ਸੋਹਣੀ ਚੀਜ਼ ਬਣਾਈ ਆ, ਪ੍ਰੋਜੈਕਟਰ ਲਾ ਕੇ ਤੇ ਪੂਰਾ ਜਿਹੜਾ ਜੰਗਲ ਆ ਉਹਨੂੰ ਬੜੇ ਸੋਹਣੇ ਤਰੀਕੇ ਨਾਲ ਵਿਖਾਇਆ ਇੱਥੋਂ। ਤੇ ਖਾਸ ਤੌਰ 'ਤੇ ਜਦੋਂ ਆਪਾਂ ਤੁਰਦੇ ਹਾਂ ਤੇ ਇੰਝ ਜਾਪਦਾ ਆਪਾਂ ਪਾਣੀ ਦੇ ਵਿੱਚ ਹੀ ਤੁਰਨ ਡਏ ਹੁੰਦੇ ਹਾਂ। ਈਵਨ ਜਿੱਦਾਂ ਪਾਣੀ 'ਚ ਪੈਰ ਰੱਖੀਦੇ ਆ ਤੇ ਜਿਹੜੇ ਬਬਲਸ ਨਿਕਲਦੇ ਆ, ਤੇ ਉਸ ਤਰੀਕੇ ਨਾਲ ਬੜੀ ਸੋਹਣੀ ਤਕਨੀਕ ਲਾਈ ਇਹਨਾਂ ਨੇ। ਤੇ ਇਸ ਟਾਈਮ ਅਸੀਂ ਪਹੁੰਚ ਗਏ ਹਾਂ ਸਭ ਤੋਂ ਉੱਪਰਲੇ ਫਲੋਰ ਦੇ ਉੱਤੇ। ਤੇ ਆਹ ਸਾਹਮਣੇ ਜਿਹੜੀਆਂ ਫਲੀਆਂ ਜਿਹੀਆਂ ਲੱਗੀਆਂ ਨਾ, ਇਹਨੂੰ ਕਹਿੰਦੇ ਆ ਪਿਚਰ ਪਲਾਂਟ। ਤੇ ਇਹਦੇ ਵਿੱਚ ਇਹ ਆ ਵੀ ਜਦੋਂ ਵੀ ਕੋਈ ਕੀੜਾ ਮਕੌੜਾ ਜਿਹੜਾ ਆਉਂਦਾ ਵਾ ਤੇ ਉਹ ਸਲਿੱਪ ਹੋ ਕੇ ਇਹਦੇ ਅੰਦਰ ਡਿੱਗ ਪੈਂਦਾ ਤੇ ਇਹਦੇ ਅੰਦਰ ਪਾਣੀ ਆ। ਪਾਣੀ ਇੱਕ ਡਾਈਜੈਸ਼ਨ ਲਿਕੁਇਡ ਆ ਜਿਹੜਾ ਕਿ ਕੋਈ ਵੀ ਜਿਹੜਾ ਕੀੜਾ ਡਿੱਗਦਾ ਵਾ ਤੇ ਉਹਨੂੰ ਆਪਣੇ ਵਿੱਚ ਹੀ ਉਹ ਮਿਕਸ ਕਰ ਲੈਂਦਾ ਤੇ ਇਹ ਫਿਰ ਇਹਦੇ ਪਲਾਂਟ ਦੀ ਜਿਹੜੀ ਖੁਰਾਕ ਹੈ ਉਹ ਬਣ ਜਾਂਦੀ ਆ। ਇਹ ਜ਼ਿਆਦਾਤਰ ਆਪਾਂ ਫਿਲਮਾਂ ਫੁਲਮਾਂ ਦੇ ਵਿੱਚ ਵੇਖਿਆ ਆ। ਤੇ ਕਈ ਪਿਚਰ ਪਲਾਂਟ ਇੱਦਾਂ ਦੇ ਵੀ ਹੈਗੇ ਕਿ ਜਿਹੜੇ ਈਵਨ ਚੂਹਾ ਤੱਕ ਵੀ ਜਿਹੜਾ ਵਾ ਉਹ ਇਹਨਾਂ ਦੇ ਵਿੱਚ ਜਦੋਂ ਵੜ ਜਾਂਦਾ ਤੇ ਫਿਰ ਉਹਨੂੰ ਵੀ ਬਾਹਰ ਨਹੀਂ ਇਹ ਨਿਕਲਣ ਦਿੰਦੇ, ਕਿਉਂਕਿ ਇਹਦੇ ਅੰਦਰ ਇੱਕ ਸਲਿੱਪਰੀ ਮਟੀਰੀਅਲ ਜਿਹਾ ਲੱਗਾ ਹੁੰਦਾ ਵਾ ਜਿਹੜਾ ਕਿ ਕਿਸੇ ਵੀ ਕੀੜੇ ਮਕੌੜੇ ਨੂੰ ਬਾਹਰ ਨਹੀਂ ਆਉਣ ਦਿੰਦਾ ਤੇ ਅੰਦਰ ਹੀ ਲਿਕੁਇਡ ਦੇ ਵਿੱਚ ਡਾਈਜੈਸਟ ਕਰ ਲੈਂਦਾ। ਤੇ ਆਹ ਵਾਕਵੇ ਤੋਂ ਜਦੋਂ ਆਪਾਂ ਥੱਲੇ ਨੂੰ ਦੇਖਦੇ ਹਾਂ ਤੇ ਫਿਰ ਪਤਾ ਲੱਗਦਾ ਭਾਈ ਕਿ ਬਹੁਤ ਜ਼ਿਆਦਾ ਉੱਚੀ ਜਗ੍ਹਾ 'ਤੇ ਅਸੀਂ ਉਹ ਥੱਲੇ ਹਾਂ ਆਪਾਂ। ਤੇ ਦੂਜੇ ਪਾਸੇ ਵੀ ਇੱਦਾਂ ਦਾ ਹੀ ਨਜ਼ਾਰਾ ਕੋਈ।
ਤੇ ਬਾਕੀ ਮੈਂ ਪੜ੍ਹਿਆ ਇਹ ਵੀ ਜਿਹੜਾ Cloud Forest ਨੂੰ ਮਤਲਬ ਇੱਕ ਬਿਲਡਿੰਗ ਦੇ ਅੰਦਰ ਬਣਾਉਣਾ ਕੋਈ ਸੌਖੀ ਗੱਲ ਨਹੀਂ ਹੈਗੀ, ਕਿਉਂਕਿ ਹਿਊਮਿਡਿਟੀ ਲਾ ਲਓ, ਟੈਂਪਰੇਚਰ ਲਾ ਲਓ, ਜੇ ਤੁਸੀਂ ਜ਼ਿਆਦਾ ਵੱਧ ਘੱਟ ਹੋ ਜਾਂਦਾ ਜਾਂ ਇਹ ਮੇਨਟੇਨ ਨਹੀਂ ਰੱਖਦੇ ਉਸ ਚੀਜ਼ ਨੂੰ, ਤੇ ਜਿੰਨੇ ਵੀ ਆ ਬੂਟੇ ਲੱਗੇ ਆ ਇਹ ਸਾਰੇ ਸੁੱਕ ਸੱਕ ਜਾਣੇ ਆ। ਤੇ ਸਟਰਕਚਰ ਐਡਾ ਤਕੜਾ ਖੜ੍ਹਾ ਕਰਨਾ ਵੀ ਕੋਈ ਮਾੜੀ ਮੋਟੀ ਗੱਲ ਨਹੀਂ ਆ, ਤੇ ਵਿੱਚ ਉਹਦੇ ਇੱਕ ਇਹੋ ਜਿਹਾ ਮੌਸਮ ਬਣਾ ਕੇ ਰੱਖਣਾ, ਕਿਉਂਕਿ ਹਰ ਟਾਈਮ ਨਮੀ ਬਣਾ ਕੇ ਰੱਖਣੀ, ਇੱਕ ਕਲਾਊਡ ਵਾਲਾ ਇਨਵਾਇਰਮੈਂਟ ਵੀ ਜਿੱਥੇ ਬੱਦਲ ਹੀ ਰਹਿੰਦੇ ਆ ਅਤੇ ਮੀਂਹ ਹਲਕਾ ਫੁਲਕਾ ਪੈਂਦਾ ਰਹਿੰਦਾ, ਇਹੋ ਜਿਹੀ ਇਨਵਾਇਰਮੈਂਟ ਬਣਾ ਕੇ ਰੱਖਣੀ ਵੀ ਇੱਕ ਜਿਹੜੀ ਆਪਣੇ ਆਪ ਦੇ ਵਿੱਚ ਬਹੁਤ ਤਗੜੀ ਗੱਲ ਆ। ਤੇ ਇੱਥੇ ਮੈਂ ਵੇਖੇ ਵੀ ਨਿੱਕੇ ਨਿੱਕੇ ਮੈਗਨੀਫਾਇਰ ਵੀ ਇਹਨਾਂ ਨੇ ਲਾਏ ਹੋਏ ਆ, ਕਈ ਛੋਟੇ ਛੋਟੇ ਫੁੱਲ ਆ ਜਿਹੜੇ ਕਿ ਅੱਖਾਂ ਦੇ ਨਾਲ ਬੜੇ ਸਹਿਜੇ ਹੀ ਦਿਖਦੇ ਆ, ਤੇ ਉਹਨਾਂ ਨੂੰ ਆ ਮੈਗਨੀਫਾਇਰ ਦੇ ਥਰੂ ਵੇਖੀਏ ਤੇ ਥੋੜ੍ਹਾ ਜਿਹਾ ਉਹਨਾਂ ਦਾ ਜਿਹੜਾ ਦੇਖਿਆ ਉਹ ਥੋੜ੍ਹੀ ਖੁੱਲ੍ਹ ਕੇ ਨਜ਼ਰ ਆਉਂਦੀ ਆ। ਤੇ ਇਹ ਸੀ ਸਾਰਾ ਫੋਰੈਸਟ ਜਿਹੜਾ ਕਿ ਪੂਰਾ ਸ਼ੀਸ਼ੇ ਦੇ ਅੰਦਰ ਬਣਿਆ ਹੋਇਆ। ਤੇ ਹੁਣ ਆਪਾਂ ਚੱਲਾਂਗੇ ਬਾਹਰ ਨੂੰ, ਤੇ ਇੱਥੋਂ ਬਾਹਰੋਂ ਇੱਕ ਛੋਟੀ ਜਿਹੀ ਗੱਡੀ ਮਿਲਦੀ ਹੈ ਜਿਹੜੀ ਕਿ ਆਪਾਂ ਨੂੰ ਲੈ ਕੇ ਜਾਊਗੀ ਸੈਂਡ ਬਾਏ ਦਾ ਬੇ। ਉਹ ਵੀ ਏਰੀਆ ਜਿਹੜਾ ਵਾ ਬਹੁਤ ਸੋਹਣਾ ਬਣਾਇਆ ਹੋਇਆ ਵਾ ਤੇ ਇੱਕ ਵੱਖਰੀ ਕਿਸਮ ਦਾ ਏਰੀਆ, ਤੇ ਉਹ ਅਸੀਂ ਹੁਣ ਅਗਲੀ ਵੀਡੀਓ ਦੇ ਵਿੱਚ ਕਵਰ ਕਰਾਂਗੇ। ਤੇ ਫਿਰ ਮਿਲਦੇ ਹਾਂ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਰੱਬ ਰਾਖਾ।